ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਏ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਗਲ ਪੁਰਖ ਮਹਿ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸਿਸ਼ਟ ਸਾਜਨਾ। ਸੁਖ ਦੁਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਸੁਖ ਦੁਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾਉਂਦੇ ਹੋਏ ਆਪ ਜੀ ਪਵਿੱਤਰ ਬਾਣੀ ਦੇ ਵਿਚਾਰ ਨਾਲ ਜੁੜ ਰਹੇ ਹੋ। ਆਓ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਸ੍ਰੀ ਸੁਖਮਨੀ ਸਾਹਿਬ ਜੀ ਦੀ ਜੋ ਕਥਾ ਚੱਲ ਰਹੀ ਹੈ ਤੀਸਰੀ ਅਸ਼ਟਪਦੀ ਦੀ, ਜਿਸ ਦੇ ਛੇਵੇਂ ਪਦੇ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਇਸ ਛੇਵੇਂ ਪਦੇ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਆਰੰਭ ਕਰਕੇ ਸਰਵਣ ਕਰਦੇ ਹਾਂ। ਇਸ ਪਦੇ ਦੀ ਵਿਚਾਰ ਹੈ ਕਿ ਮਨੁੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ।
ਇਸ ਪਦੇ ਦਾ ਜੋ ਸ਼ਲੋਕ ਸੀ, ਉਸ ਦੇ ਵਿੱਚ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਬਚਨ ਕਿ ਇਹ ਮਨੁੱਖ ਜੋ ਅਕਾਲ ਪੁਰਖ ਨੇ ਦੁਨੀਆ ਵਿੱਚ ਇਸ ਨੂੰ ਭੇਜਿਆ ਹੈ, ਤਾਂ ਇਸ ਦਾ ਕੰਮ ਕੀ ਹੈ? ਤੇ ਫਿਰ ਅੱਗੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਸੀ ਕਿ ਜੇ ਇਸ ਨੇ ਪਰਮੇਸ਼ਰ ਦੇ ਵਿੱਚ ਮਿਲਣਾ ਹੈ, ਸੰਸਾਰ ਦੇ ਵਿੱਚ ਔਰ ਦਰਗਾਹ ਵਿੱਚ ਜਿਸ ਨੇ ਵਡਿਆਈ ਸ਼ੋਭਾ ਪ੍ਰਾਪਤ ਕਰਨੀ ਹੈ, ਤਾਂ ਫਿਰ ਇਸ ਦਾ ਜੀਵਨ ਕਿਹੋ ਜਿਹਾ ਹੋਵੇ। ਅੱਜ ਦੇ ਤੀਸਰੀ ਅਸ਼ਟਪਦੀ ਦੇ ਛੇਵੇਂ ਪਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਹਨ, ਸਗਲ ਪੁਰਖ ਮਹਿ ਪੁਰਖ ਪ੍ਰਧਾਨ। ਇੱਥੇ ਪੁਰਖ ਦਾ ਭਾਵ ਸੰਸਾਰ ਦੇ ਲੋਕਾਂ ਤੋਂ ਹੈ, ਮਨੁੱਖਾਂ ਤੋਂ ਹੈ। ਜੇ ਅਕਾਲ ਪੁਰਖ ਦੀ ਗੱਲ ਕਰੀਏ ਤਾਂ ਫਿਰ ਉਹ ਪਰਮੇਸ਼ਰ ਹੈ, ਤੇ ਇੱਥੇ ਪੁਰਖ ਤੋਂ ਭਾਵ ਮਨੁੱਖ ਹੈ। ਮਨੁੱਖ ਜਾਤੀ ਵਿੱਚੋਂ ਕਿਸ ਨੂੰ ਅਸੀਂ ਪ੍ਰਧਾਨ ਮਤਲਬ ਵੱਡਾ ਸਮਝੀਏ, ਮੁਖੀ ਸਮਝੀਏ, ਜਾਂ ਫਿਰ ਜਿਹੜਾ ਕਿਸੇ ਧਰਮ ਦਾ, ਕਿਸੇ ਕੈਟਾਗਰੀ ਦਾ ਮੁਖੀ ਹੋਵੇ, ਉਹ ਕਿਵੇਂ ਸਾਰਿਆਂ ਵਿੱਚ ਹਰਮਨ ਪਿਆਰਾ ਹੋ ਸਕਦਾ ਹੈ, ਸਤਿਕਾਰਯੋਗ ਹੋ ਸਕਦਾ ਹੈ। ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਜਿਹੜਾ ਸਤ ਸੰਗਤ ਕਰਦਾ ਹੈ, ਸੱਚ ਨਾਲ ਜੁੜਦਾ ਹੈ, ਸੱਚ ਨਾਲ ਜੁੜਦਾ ਹੋਇਆ ਜਿਹੜਾ ਆਪਣੇ ਹੰਕਾਰ ਨੂੰ ਛੱਡ ਦਿੰਦਾ ਹੈ, ਭਾਵ ਜਿਸ ਦਾ ਹੰਕਾਰ ਮਿਟ ਗਿਆ ਉਹੀ ਦੁਨੀਆ ਦੇ ਵਿੱਚ ਸਲਾਹੁਣਯੋਗ, ਸਤਿਕਾਰਯੋਗ ਹੋ ਜਾਂਦਾ ਹੈ। ਜਿਵੇਂ ਬਾਣੀ ਦਾ ਬਚਨ ਹੈ, ਆਪਸ ਕੋ ਜੋ ਜਾਣੈ ਨੀਚਾ। ਅਗਲੀ ਪੰਕਤੀ ਫਿਰ ਇਸ ਗੱਲ ਨੂੰ ਕਲੀਅਰ ਕਰਦੀ ਹੈ, ਜਿਹੜਾ ਆਪਣੇ ਆਪ ਨੂੰ ਨਿਮਰਤਾ ਵਿੱਚ ਨਿਮਾਣਾ ਸਮਝੇ, ਨੀਚਤਾ ਭਾਵ ਹੰਕਾਰ ਤਿਆਗ ਦੇਵੇ। ਕਬੀਰਾ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਹੜਾ ਏਦਾਂ ਦਾ ਜੀਵਨ ਬਤੀਤ ਕਰੇਗਾ ਉਹ ਮੇਰਾ ਮਿੱਤਰ ਹੋਵੇਗਾ, ਭਾਵ ਹੰਕਾਰੀਆਂ ਨਾਲ ਕੋਈ ਤਲਕ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਹੰਕਾਰ ਦਾ ਅਤੇ ਨਾਮ ਦਾ ਵਿਰੋਧ ਹੈ, ਇੱਕ ਦੂਜੇ ਦੇ ਨਾਲ ਨਹੀਂ ਇਹ ਵਸਦੇ, ਇਕੱਠੇ ਨਹੀਂ ਰਹਿ ਸਕਦੇ। ਜਿੱਥੇ ਨਾਮ ਦਾ ਵਾਸ ਹੈ ਉੱਥੇ ਹੰਕਾਰ ਨਹੀਂ ਆ ਸਕਦਾ, ਜਿੱਥੇ ਹੰਕਾਰ ਹੈ ਉੱਥੇ ਨਾਮ ਨਹੀਂ ਵਸਦਾ।
ਤਾਂ ਤੇ ਸ੍ਰਿਸ਼ਟੀ ਦੇ ਵਿੱਚੋਂ ਕੌਣ ਪੁਰਖ ਪ੍ਰਧਾਨ ਹੋ ਸਕਦਾ ਹੈ, ਸਤਿਕਾਰਯੋਗ ਹੋ ਸਕਦਾ ਹੈ? ਜਿਹੜਾ ਸਤਸੰਗਤ ਵਿੱਚ ਜਾਂਦਾ ਹੈ, ਸਤਸੰਗਤ ਕਰਦਾ ਹੈ, ਭਾਵ ਸੱਤ ਦੀ ਸੰਗਤ ਕਰਦਾ ਹੈ, ਸਾਧ ਸੰਗਤ ਮਤਲਬ ਗੁਰਮੁਖਾਂ ਦੀ ਸੰਗਤ ਕਰਦਾ ਹੈ, ਉਥੋਂ ਗਿਆਨ ਲੈ ਕੇ ਆਪਣੇ ਜੀਵਨ ਦੇ ਵਿੱਚ ਢਾਲਣਾ ਕਰਦਾ ਹੈ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ, ਆਪਸ ਕੋ ਜੋ ਜਾਣੈ ਨੀਚਾ। ਜਿਹੜਾ ਆਪਣੇ ਆਪ ਨੂੰ ਨਿਮਰਤਾ ਵਿੱਚ ਰੱਖਦਾ ਹੈ, ਨਿਮਾਣਾ ਰੱਖਦਾ ਹੈ, ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤਾਤੀ ਵਾਓ। ਜਿਹੜੇ ਏਦਾਂ ਦਾ ਜੀਵਨ ਬਤੀਤ ਕਰਦੇ ਆ, ਉਹਨਾਂ ਨੂੰ ਸੰਸਾਰ ਦੇ ਦੁੱਖ ਵੀ ਨਹੀਂ ਵਿਆਪਦੇ, ਉਹ ਦੁਖੀ ਨਹੀਂ ਹੁੰਦੇ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਭਾਵ ਜਿੰਨਾ ਸਾਡੇ ਅੰਦਰ ਹੰਕਾਰ ਦਾ ਜਿਹੜਾ ਹੈ ਤਾਪਮਾਨ ਘਟ ਜਾਵੇਗਾ, ਓਨੇ ਸਾਡੀ ਮੱਤ ਉੱਚੀ ਹੁੰਦੀ ਜਾਵੇਗੀ। ਸਾਇੰਟੀਫਿਕ ਇਹ ਪਾਤਸ਼ਾਹ ਜੀ ਦੇ ਬਖਸ਼ਿਸ਼ ਬਚਨ ਹਨ ਕਿ ਮੱਤ ਨੂੰ ਉੱਚਾ ਲਿਜਾਣ ਵਾਸਤੇ ਮਨ ਨੂੰ ਨੀਵਾਂ ਕਰਨਾ ਪੈਣਾ। ਭਾਵ ਜਿਤਨਾ ਅਸੀਂ ਨਿਮਰਤਾ ਰੱਖਾਂਗੇ, ਓਨੀ ਸਾਡੀ ਮੱਤ ਉੱਚੀ ਜਾਵੇਗੀ। ਮਨ ਨੀਵਾਂ ਮੱਤ ਉੱਚੀ, ਅਰਦਾਸ ਵਿੱਚ ਵੀ ਆਪਾਂ ਇਹ ਦਾਤ ਮੰਗਦੇ ਹਾਂ। ਆਪਸ ਕੋ ਜੋ ਜਾਣੈ ਨੀਚਾ, ਜਿਹੜਾ ਆਪਣੇ ਆਪ ਨੂੰ ਨੀਵਾਂ ਜਾਣੇ, ਭਾਵ ਆਪਣੇ ਆਪ ਨੂੰ ਸਭ ਦਾ ਸੇਵਕ ਜਾਣੇ, ਚਰਨ ਧੂੜੀ ਸਮਝਦਾ ਹੋਵੇ, ਸੋ ਗਣੀਐ ਸਭ ਤੇ ਉੱਚਾ, ਉਹ ਸਾਰਿਆਂ ਤੋਂ ਉੱਚਿਆਂ ਸ਼੍ਰੇਸ਼ਟਾਂ ਵਿੱਚ ਗਿਣਿਆ ਜਾਂਦਾ ਹੈ। ਗੁਰੂ ਨਾਨਕ ਦੇ ਘਰ ਵਿੱਚ ਇਹੋ ਹੀ ਮੈਥਡ ਹੈ। ਜੇ ਆਪ ਜੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਦੀ ਗੱਲ ਕਰੋ ਤੇ ਕਿਤਨੀ ਨਿਮਰਤਾ ਰੱਖਦੇ ਆ। ਇੱਕ ਦਿਨ ਸਿੱਖ ਸੰਗਤਾਂ ਦਰਸ਼ਨਾਂ ਲਈ ਗਈਆਂ ਤੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਜੀ ਨਾ ਮਿਲੇ। ਕਾਫੀ ਸਮਾਂ ਉਡੀਕਣ ਤੋਂ ਬਾਅਦ ਬਾਬਾ ਬੁੱਢਾ ਜੀ ਵਰਗੇ ਸਿਆਣੇ ਸਿੱਖਾਂ ਨੂੰ ਲੈ ਕੇ ਸਤਿਗੁਰਾਂ ਨੂੰ ਲੱਭਣ ਚੱਲੇ। ਕਹਿੰਦੇ ਬਾਬਾ ਬੁੱਢਾ ਜੀ ਇਸ ਗੱਲ ਦੇ ਜਾਣੂ ਸਨ, ਕਿਉਂਕਿ ਉਹਨਾਂ ਨੂੰ ਗੁਰੂ ਨਾਨਕ ਜੀ ਦੇ ਵੀ ਬਚਨ ਹੋਏ ਹੈ ਕਿ ਬੁੱਢਿਆ, ਮੈਂ ਦੁਨੀਆ ਤੋਂ ਭਾਵੇਂ ਦੂਰ ਹੋ ਜਾ, ਪਰ ਤੈਥੋਂ ਦੂਰ ਨਹੀਂ ਹੋਵਾਂਗਾ। ਤਾਂ ਕੀ ਵੇਖਿਆ ਸੰਗਤਾਂ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿੱਥੇ ਸਿੱਖ ਸੰਗਤਾਂ ਜੋੜੇ ਲਾਉਂਦੀਆਂ ਉੱਥੇ ਬੈਠੇ ਹਨ।
ਔਰ ਸੰਗਤਾਂ ਦੇ ਜੋੜੇ ਪਰਨੇ ਨਾਲ ਸਾਫ਼ ਕਰ ਰਹੇ ਆ। ਸੰਗਤਾਂ ਨੇ ਜਾ ਕੇ ਪੁੱਛਿਆ, ਮਹਾਰਾਜ ਆਪ ਜੀ ਇੱਥੇ ਕੀ ਕਰਦੇ ਹੋ? ਧੰਨ ਗੁਰੂ ਅਰਜਨ ਦੇਵ ਜੀ ਬੜੀ ਨਿਮਰਤਾ ਸਹਿਤ ਕਹਿਣ ਲੱਗੇ, ਭਾਈ ਮੈਂ ਤਾਂ ਵੇਖਦਾ ਸੀ ਗੁਰੂ ਨਾਨਕ ਦਾ ਜੋੜਾ ਕਿਹੜਾ, ਵੀ ਇੱਥੇ ਸ਼ਾਇਦ ਅੱਜ ਗੁਰੂ ਨਾਨਕ ਦੇਵ ਜੀ ਆਏ ਹੋਣ। ਖੈਰ ਹੈ ਤਾਂ ਉਹ ਖੁਦ ਹੀ ਗੁਰੂ ਨਾਨਕ, ਪਰ ਇਹ ਨਿਮਰਤਾ ਦਾ ਸੁਭਾਅ ਹੈ। ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਧੰਨ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਜਦ ਮਿਲਣ ਵਾਸਤੇ ਉਹ ਆਏ ਜਾਂ ਇਹ ਉਹਨਾਂ ਦੇ ਕੋਲ ਗਏ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਸਨ। ਔਰ ਬਾਬਾ ਸ਼੍ਰੀ ਚੰਦ ਜੀ ਨੂੰ ਚੌਥੇ ਪਾਤਸ਼ਾਹ ਹੀ ਅੰਮ੍ਰਿਤਸਰ ਲੈ ਕੇ ਆਏ ਸੀ ਔਰ ਉਹਨਾਂ ਦਾ ਪ੍ਰਕਰਮਾਂ ਦੇ ਕੋਲ ਆਸਣ ਲਵਾਇਆ ਸੀ। ਔਰ ਕਹਿਣ ਲੱਗੇ, ਤੁਸੀਂ ਦਾੜ੍ਹਾ ਬਹੁਤ ਵਧਾਇਆ, ਇੰਨਾ ਕਿਉਂ ਵਧਾਇਆ? ਤੇ ਅੱਗੋਂ ਸਤਿਗੁਰੂ ਕਹਿਣ ਲੱਗੇ, ਮਹਾਰਾਜ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ। ਇਹ ਨਿਮਰਤਾ ਭਾਵ। ਤੇ ਇਹ ਬਚਨ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿਣ ਲੱਗੇ, ਇੰਨੀ ਨਿਮਰਤਾ ਕਰਕੇ ਹੀ ਤਾਂ ਤੁਸੀਂ ਗੁਰੂ ਨਾਨਕ ਦੇ ਰੂਪ ਹੋ ਗਏ ਹੋ, ਗੁਰਤਾ ਗੱਦੀ ਨੂੰ ਪ੍ਰਾਪਤ ਕਰ ਲਿਆ। ਇਹ ਨਿਮਰਤਾ ਦਾ ਭਾਵ ਹੈ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ। ਰੀਨਾ ਹੁੰਦਾ ਧੂੜ। ਅਸੀਂ ਮਾਲਵੇ ਵਿੱਚ ਇਹ ਬਚਨ ਸੁਣੇ ਆ, ਜਦੋਂ ਕੋਈ ਤੂੜੀ ਨੂੰ ਛਾਣਦਾ ਸੀ ਪਸ਼ੂਆਂ ਨੂੰ ਪਾਉਣ ਵਾਸਤੇ, ਜੋ ਉਹਦੇ ਵਿੱਚੋਂ ਬਰੀਕ ਰੇਤਾ ਨਿਕਲਦਾ ਹੈ, ਉਸ ਨੂੰ ਰੀਣ ਕਹਿੰਦੇ ਆ ਮਾਲਵੇ ਵਿੱਚ। ਤਾਂ ਜਿਸ ਦਾ ਮਨ ਚਰਨਾਂ ਦੀ ਧੂੜ ਬਣ ਜਾਂਦਾ ਹੈ, ਸੰਸਾਰ ਦੇ ਵਿੱਚ ਸੰਗਤਾਂ ਦੀ ਸੇਵਾ ਜੋ ਕਰਦਾ ਹੈ, ਜਿਸ ਦਾ ਮਨ ਇੰਨਾ ਬਰੀਕ ਹੋ ਜਾਵੇ ਧੂੜੀ ਦੀ ਵੱਤ, ਹਰ ਕਾ ਨਾਮ ਤਿਨ ਘਟ ਘਟ ਚੀਨਾ। ਉਹ ਸਾਰਿਆਂ ਦੇ ਹਿਰਦੇ ਵਿੱਚ ਹਰੀ ਨੂੰ ਵਿਆਪਕ ਜਾਣਦਾ ਹੈ, ਉਸ ਨੂੰ ਸਾਰਿਆਂ ਦੇ ਹਿਰਦੇ ਵਿੱਚ ਹਰੀ ਵਸਦਾ ਦਿਖਾਈ ਦਿੰਦਾ ਹੈ। ਐਸਾ ਜੀਵਨ ਬਣਾਉਣਾ ਹੈ। ਗੁਰਬਾਣੀ ਸਾਨੂੰ ਐਸਾ ਜੀਵਨ ਬਤੀਤ ਕਰਨ ਦਾ ਬਚਨ ਦਿੰਦੀ ਹੈ। ਮਨ ਆਪਣੇ ਤੇ ਬੁਰਾ ਮਿਟਾਨਾ। ਜਿਨ੍ਹਾਂ ਨੇ ਆਪਣੇ ਮਨ ਵਿੱਚੋਂ ਦੂਸਰਿਆਂ ਦੇ ਪਰਥਾਏ ਈਰਖਾ, ਦੂਈ, ਦਵੈਤ, ਨਿੰਦਾ, ਚੁਗਲੀ ਆਦਿ ਐਸੇ ਖਿਆਲ ਨੂੰ ਕੱਢ ਦਿੱਤਾ ਹੈ, ਮਿਟਾ ਦਿੱਤਾ ਹੈ। ਜਿਵੇਂ ਪੰਜਵੇਂ ਪਾਤਸ਼ਾਹ ਕਹਿੰਦੇ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਿਨ੍ਹਾਂ ਨੇ ਆਪਣੇ ਮਨ ਵਿੱਚੋਂ ਦੂਜਿਆਂ ਦੇ ਪ੍ਰਤੀ ਚੰਗੀ ਸੋਚ ਬਣਾ ਲਈ ਹੈ, ਬੁਰਾ ਮਿਟਾ ਦਿੱਤਾ ਹੈ। ਪੇਖੈ ਸਗਲ ਸ੍ਰੇਸ਼ਟ ਸਾਜਨਾ, ਉਹ ਸਾਰਿਆਂ ਦੇ ਵਿੱਚ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਦੇਖਣਾ ਕਰਦੇ ਹਨ। ਉਦਾਹਰਨ ਦੇ ਤੌਰ ਤੇ ਜਿਵੇਂ ਭਾਈ ਸਾਹਿਬ ਭਾਈ ਕਨ੍ਹਈਆ ਜੀ, ਜਿਹੜੇ ਜੰਗ ਦੇ ਮੈਦਾਨ ਵਿੱਚ ਪਾਣੀ ਪਿਆਉਂਦੇ ਹੋਏ ਦੁਸ਼ਮਣ ਨੂੰ ਵੀ ਪਿਆ ਦਿੰਦੇ ਆ ਔਰ ਸਿੱਖਾਂ ਨੂੰ ਵੀ ਪਿਆ ਦਿੰਦੇ ਆ। ਇੱਕ ਦਿਨ ਕੁਝ ਗੁਰਸਿੱਖਾਂ ਨੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲ ਸ਼ਿਕਾਇਤ ਲਾ ਦਿੱਤੀ ਆ, ਮਹਾਰਾਜ ਭਾਈ ਕਨ੍ਹਈਆ ਜੀ ਨੂੰ ਸਮਝਾਓ, ਅਸੀਂ ਦੁਸ਼ਮਣ ਨੂੰ ਮਾਰ ਕੇ ਸਿੱਟਦੇ ਆ, ਉਹ ਪਾਣੀ ਪਿਆ ਕੇ ਫਿਰ ਖੜਾ ਕਰ ਦਿੰਦੇ ਆ। ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ। ਕਹਿੰਦੇ ਕਨ੍ਹਈਆ ਜੀ, ਤੁਸੀਂ ਪਤਾ ਲੱਗਿਆ ਦੁਸ਼ਮਣ ਨੂੰ ਪਾਣੀ ਪਿਆ ਦਿੰਦੇ ਹੋ, ਤੁਹਾਡੀ ਸ਼ਿਕਾਇਤ ਆਈ ਆ। ਭਾਈ ਕਨ੍ਹਈਆ ਜੀ ਕਹਿੰਦੇ ਨਾ ਮਹਾਰਾਜ, ਮੈਂ ਤਾਂ ਕਿਸੇ ਨੂੰ ਵੀ ਪਾਣੀ ਨਹੀਂ ਪਿਆਉਂਦਾ ਗਾ, ਨਾ ਦੁਸ਼ਮਣ ਨੂੰ ਨਾ ਮਿੱਤਰ ਨੂੰ। ਫਿਰ ਤੁਹਾਡੀ ਡਿਊਟੀ ਲਾਈ ਆ ਪਾਣੀ ਪਿਆਉਣ ਤੇ, ਕਿੱਥੇ ਪਿਆਉਣੇ ਹੋ? ਤਾਂ ਕਹਿੰਦੇ ਮਾਤਾ ਮੈਂ ਤਾਂ ਆਪ ਜੀ ਨੂੰ ਹੀ ਪਾਣੀ ਪਿਆਈ ਜਾਂਦਾ ਹਾਂ, ਮੈਂ ਤਾਂ ਬੁੱਕ ਦੇਖਦਾ ਹਾਂ ਤੇ ਉਹ ਬੁੱਕ ਮੈਨੂੰ ਤੁਹਾਡਾ ਲੱਗਦਾ ਹੈ, ਮੈਂ ਆਪ ਜੀ ਦੇ ਬੁੱਕ ਵਿੱਚ ਹੀ ਪਾਣੀ ਪਾਉਂਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਅੱਛਾ ਭਾਈ ਕਨ੍ਹਈਆ, ਜੇ ਇਹ ਗੱਲ ਹੈ ਤੇ ਆਹ ਫੜੋ ਮੱਲਮ ਪੱਟੀ ਦਾ ਪੈਕਟ, ਮੱਲਮ ਪੱਟੀ ਦਾ ਬੈਗ, ਬਾਕਸ, ਡੱਬਾ, ਅੱਜ ਤੋਂ ਮੇਰੇ ਮੱਲਮ ਪੱਟੀ ਵੀ ਕਰ ਦਿਆ ਕਰੋ। ਹੁਣ ਉਹਨਾਂ ਨੇ ਸ਼ਿਕਾਇਤੀਆਂ ਦੀ ਤਰਜ਼ ਤੇ ਭਾਈ ਸਾਹਿਬ ਨੂੰ ਝਿੜਕਿਆ ਨਹੀਂ, ਪਾਣੀ ਪਿਆਉਣ ਤੋਂ ਰੋਕਿਆ ਨਹੀਂ, ਕਿਉਂਕਿ ਭਾਈ ਕਨ੍ਹਈਆ ਜੀ ਦੀ ਅਵਸਥਾ ਬਹੁਤ ਉੱਚੀ ਹੋ ਚੁੱਕੀ ਸੀ। ਸਤਿਗੁਰੂ ਇਸ ਗੱਲ ਨੂੰ ਜਾਣਦੇ ਸੀ। ਉਹਨਾਂ ਨੇ ਆਪਣੇ ਸਿੱਖ ਨੂੰ ਹੋਰ ਵੀ ਉੱਚਾ ਲਿਜਾਣ ਵਾਸਤੇ ਅਗਲੀ ਸੇਵਾ ਲਾਈ ਆ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰੇਸ਼ਟ ਸਾਜਨਾ, ਸੁਖ ਦੁਖ ਜਨ ਸਮਦ੍ਰਿਸ਼ਟੇਤਾ। ਜਿਹੜੇ ਮਨੁੱਖ ਸੁੱਖਾਂ ਤੇ ਦੁੱਖਾਂ ਵਿੱਚ ਇਕਸਾਰ ਭਾਵ ਵਿੱਚ ਰਹਿੰਦੇ ਹਨ, ਸੁੱਖਾਂ ਦੇ ਵਿੱਚ ਹੰਕਾਰ ਨਹੀਂ ਕਰਦੇ, ਦੁੱਖਾਂ ਵਿੱਚ ਕਿਸੇ ਨੂੰ ਲਾਂਭਾ ਨਹੀਂ ਦਿੰਦੇ। ਜਿਸ ਤਰ੍ਹਾਂ ਪਾਤਸ਼ਾਹ ਦਾ ਬਚਨ ਹੈ, ਦੱਦਾ ਦੋਸ਼ ਨ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਉਹ ਸੁੱਖਾਂ ਤੇ ਦੁੱਖਾਂ ਵਿੱਚ ਇਕਸਾਰ ਰਹਿੰਦੇ ਹਨ, ਕਦੇ ਪਰਮੇਸ਼ਰ ਨੂੰ ਜਾਂ ਕਿਸੇ ਨੂੰ ਲਾਂਭਾ ਨਹੀਂ ਦਿੰਦੇ। ਸੁਖ ਦੁਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ।
ਉਹਨਾਂ ਨੂੰ ਪਾਪ ਤੇ ਪੁੰਨਾਂ ਦਾ ਲੇਪ ਨਹੀਂ ਲੱਗਦਾ, ਮਤਲਬ ਉਹਨਾਂ ਨੂੰ ਇਹਨਾਂ ਦਾ ਫਲ ਨਹੀਂ ਭੋਗਣਾ ਪੈਂਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਸ ਤਰ੍ਹਾਂ ਬਚਨ ਹੈ ਕਿ ਜਿਹੜੇ ਮਨੁੱਖ ਦੁੱਖਾਂ ਵਿੱਚ ਦੁਖੀ ਨਹੀਂ ਹੁੰਦੇ, ਸੁਖ ਸਨੇਹ ਜਿਨ੍ਹਾਂ ਦਾ ਸੁੱਖਾਂ ਨਾਲ ਪਿਆਰ ਨਹੀਂ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਦੁੱਖਾਂ ਦਾ ਡਰ ਨਹੀਂ, ਸੁੱਖਾਂ ਦੀ ਇੱਛਾ ਨਹੀਂ, ਕੰਚਨ ਮਾਟੀ ਮਾਨੈ, ਔਰ ਆਪਣੇ ਜੀਵਨ ਦੇ ਵਿੱਚ ਸੁੱਖ ਦੁੱਖ ਨੂੰ, ਸੰਪਤੀ ਨੂੰ, ਗਰੀਬੀ ਨੂੰ, ਅਮੀਰੀ ਨੂੰ ਬਰਾਬਰ ਜਾਣਦੇ ਹਨ। ਐਸੇ ਪਰਮੇਸ਼ਰ ਦੇ ਪਿਆਰੇ ਹੁੰਦੇ ਆਏ। ਨੌਵੇਂ ਪਾਤਸ਼ਾਹ ਜੀ ਦਾ ਬਚਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹੇ ਮਾਨ ਅਪਮਾਨਾ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਸੋ ਇਹ ਸੀ ਛੇਵੇਂ ਪਦੇ ਦੀ ਵਿਚਾਰ। ਅੱਗੇ ਤੀਸਰੀ ਅਸ਼ਟਪਦੀ ਦਾ ਸੱਤਵਾਂ ਪਦਾ ਆਰੰਭ ਹੁੰਦਾ ਹੈ, ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਇਹ ਪਦੇ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।